ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਆਪਣੇ ਸਟੈਥੋਸਕੋਪ ਨੂੰ ਠੀਕ ਕਰਦੀ ਮੈਡਮ ਬੋਲੀ, ਰੱਬ ਭਲਾ ਕਰੂ ਜੀ ਤੁਹਾਡਾ ਵੀ, ਚੱਲ ਫਿਰ। ਮੈਡਮ ਦੇ ਆਖਣ ਤੇ ਉਹ ਜਨਾਨਾ ਵਾਰਡ ਵੱਲ ਚੱਲ ਪਈਆਂ। ਮੇਲੂ, ਜੂਪਾ ਤੇ ਜੱਗਾ ਗੱਡੀ ਕੋਲੇ ਖੜੇ ਆਉਂਦੇ ਜਾਂਦੇ ਮਰੀਜ਼ਾਂ ਨੂੰ ਤੱਕਦੇ ਰਹੇ। ਇੱਥੇ ਆ ਕੇ ਐਂ ਲੱਗਦਾ ਬਈ ਸਾਰੀ ਦੁਨੀਆ ਹੀ ਰੋਗੀ ਹੋਈ ਪਈ ਐ। OPD ਵੱਲ ਤੱਕਦਿਆਂ ਜੱਗਾ ਬੋਲਿਆ, ਹੂੰ, ਦੇਖ ਲੈ ਜੱਗਾ ਸਿਆਂ, ਦੋ ਤਿੰਨ ਸਵਾਤਾਂ ਜਿਹੀਆਂ ਤਾਂ ਮਰੀਜ਼ਾਂ ਨਾਲ ਹੀ ਭਰੀਆਂ ਪਈਆਂ ਨੇ। ਕਿਸੇ ਦੇ ਪਲਸਤਰ ਲੱਗਿਆ ਪਿਆ, ਕਿਸੇ ਦੇ ਗਲੂਕੋਜ਼ ਵਾਲੀਆਂ ਬੋਤਲਾਂ, ਆਹ ਦਵਾਈਆਂ ਦੀ ਮੁਸ਼ਕ ਜੀ ਅੱਡ ਮਾਰੀ ਜਾਂਦੀ ਐ। ਜੁੱਪੇ ਨੇ ਜਨਾਨਾ ਤੇ ਮਰਦਾਨਾ ਵਾਰਡ ਵੱਲ ਤੱਕਿਆ। ਹਾਲੇ ਤਾਂ ਚਾਚਾ ਤੁਸੀਂ ਐਮਰਜੈਂਸੀ ਵਾਲੇ ਪਾਸੇ ਨਹੀਂ ਗਏ, ਉਧਰ ਤਾਂ ਬਾਹਲੀਆਂ ਚੰਘਿਆੜਾਂ ਪੈਂਦੀਆਂ ਨੇ, ਸਾਰੇ ਵੱਡੇ ਟੁੱਕੇ ਆਉਂਦੇ ਨੇ। ਮੈਂ ਵੀ ਗਿਆ ਸੀ ਉਧਰ, ਮੈਥੋਂ ਤਾਂ ਦੇਖੇ ਨਹੀਂ ਗਏ। ਕਈ ਤਾਂ ਚੰਡੀਗੜ੍ਹ ਭੇਜਤੇ, ਵਾਲੇ ਸੀਰੀਅਸ ਸੀ। ਇੱਕ ਗੱਡੀ ਜੀ ਹੁਣ ਲੰਘੀ ਸੀ, ਸ਼ੇਰਾ ਘੂ ਘੂ ਕਰਦੀ, ਉਹ ਖੜੀ ਚਿੱਟੀ ਜੀ। ਜੱਗੇ ਨੇ ਐਮਰਜੈਂਸੀ ਵਾਰਡ ਮੂਹਰੇ ਖੜੀ ਐਂਬੂਲੈਂਸ ਵੱਲ ਇਸ਼ਾਰਾ ਕੀਤਾ। ਐਕਸੀਡੈਂਟ ਹੋ ਗਿਆ ਬੋਹਾ ਕੋਲੇ, ਤਕੜੀ ਸੱਟ ਵੱਜੀ ਆ, ਉੱਥੇ ਖੜੇ ਬੰਦੇ ਗੱਲਾਂ ਕਰਦੇ ਸੀ। ਮੇਲੂ ਨੇ ਆਪਣੀ ਜਾਣਕਾਰੀ ਸਾਂਝੀ ਕੀਤੀ। ਮਸ਼ੀਨਰੀ ਵੀ ਵਾਲੀ ਹੋ ਗਈ ਛੋਟੇ ਭਾਈ, ਸੜਕਾਂ ਤੋਂ ਲਾਰਾ ਨਹੀਂ ਟੁੱਟਦਾ। ਜੱਗੇ ਨੇ ਆਪਣੀ ਸਮਝ ਅਨੁਸਾਰ ਗੱਲ ਕੀਤੀ। ਆਪਣੀਆਂ ਗੱਲਾਂ 'ਚ ਰੁੱਝੇ ਜੱਗਾ, ਜੂਪ ਤੇ ਮੇਲੂ ਹੋਰੀਂ ਭੁੱਲ ਹੀ ਗਏ ਸੀ ਉਹ ਕਿਸ ਕੰਮ ਆਏ ਹਨ। ਆਜੋ ਭਾਈ ਜੱਗੇ, ਜਨਾਨਾ ਵਾਰਡ ਕੋਲ ਖੜੀ ਸੋਧਾ ਨੇ ਆਵਾਜ਼ ਮਾਰੀ। ਲੈ ਵੀ ਅਮਲੰਗਾ, ਹੋ ਗਈ ਭਲੋ ਭਲੀ। ਜੂਪੇ ਦੇ ਆਖਣ ਤੇ ਜੱਗੇ ਦਾ ਚਿਹਰਾ ਖਿੜ ਗਿਆ। ਕੀ ਬਣਿਆ ਭਾਬੀ? ਕੋਲੇ ਪਹੁੰਚ ਕੇ ਜੱਗਾ ਬੋਲਿਆ, ਮੁੰਡਾ ਐ। ਸੋਧਾ ਵੀ ਪੂਰੀ ਖੁਸ਼ ਸੀ। ਮੁੰਡਾ ਜੰਮਣ ਦੀ ਖੁਸ਼ੀ 'ਚ ਉਹ ਭੁੱਲ ਹੀ ਗਈ ਸੀ ਨਸੀਰਾਂ ਨੂੰ ਏਡਜ਼ ਵੀ ਐ। ਵਧਾਈਆਂ ਭਾਈ। ਸੋਧਾ ਨੇ ਫਿਰ ਸਾਰਿਆਂ ਨੂੰ ਵਧਾਈ ਦਿੱਤੀ। ਫਿਰ ਸੋਧਾ ਇੱਕਦਮ ਖਾਮੋਸ਼ ਹੋ ਗਈ। ਹੁਣ ਨਸੀਰਾਂ ਦਾ ਕੀ ਬਣੂ? ਉਸ ਦੇ ਮਨ ਨੇ ਸਵਾਲ ਕੀਤਾ। ਫਿਰ ਸੋਧਾ ਉਹਨਾਂ ਤਿੰਨਾਂ ਨੂੰ ਇੱਕ ਪਾਸੇ ਲੈ ਗਈ। ਭਾਈ, ਇਹਨੂੰ ਤਾਂ ਚੰਦਰੀ ਭੈੜੀ ਬਿਮਾਰੀ ਐ, ਡਾਕਟਰਨੀ ਕੇਸ ਨਹੀਂ ਕਰਦੀ ਸੀ। ਮੈਂ ਮਿੰਨਤਾਂ ਤਰਲਾ ਕੀਤਾ ਤਾਂ ਕਿਤੇ ਜਾ ਕੇ ਕੇਸ ਕੀਤਾ। ਦਿਲ ਤੇ ਪੱਥਰ ਧਰ ਉਸਨੇ ਸਾਰੀ ਗੱਲ ਦੱਸ ਦਿੱਤੀ। ਕਿਹੜੀ ਬਿਮਾਰੀ ਐ ਤਾਈ? ਮੇਲੂ ਹੈਰਾਨ ਹੋ ਗਿਆ। ਨਵੀਂ ਜੀ ਬਿਮਾਰੀ ਐ, ਪਹਿਲਾਂ ਤਾਂ ਆਪਣੇ ਪਿੰਡ 'ਚ ਕਦੇ ਆਈ ਨਹੀਂ। ਉਹ ਡਾਕਟਰਨੀ ਕਹਿੰਦੀ ਸੀ ਬਈ ਮੁੰਡਾ ਤਾਂ ਠੀਕ ਐ। ਕਿਤੇ ਏਡਜ਼ ਤਾਂ ਨਹੀਂ ਤਾਈ? ਮੇਲੂ ਦਾ ਦਿਲ ਫੜਾ ਫੜਾਕ ਵੱਜਣ ਲੱਗਾ। ਹਾਂ ਪੁੱਤ, ਆਹੀ ਐ। ਚੱਲ ਆਹ ਬਿਮਾਰੀ ਵੀ ਠੀਕ ਹੋ ਜੂ ਭਾਬੀ, ਕੋਈ ਦਵਾਈ ਬੂਟੀ ਲੈ ਕੇ। ਜੁੱਪੇ ਨੂੰ ਕੋਈ ਜ਼ਿਆਦਾ ਹੈਰਾਨੀ ਨਾ ਹੋਈ। ਟਿੱਬੇ ਵਾਲੇ ਬਾਬੇ ਤੋਂ ਇਲਾਜ ਕਰਾਵਾਂਗੇ। ਜੱਗਾ ਵੀ ਬੇਫਿਕਰ ਸੀ। ਨਸੀਰਾਂ ਨੂੰ ਤੀਜੇ ਦਿਨ ਛੁੱਟੀ ਮਿਲ ਗਈ। ਨਸੀਰਾਂ ਨੂੰ ਏਡਜ਼ ਵਾਲੀ ਗੱਲ ਸਾਰੇ ਪਿੰਡ 'ਚ ਜੰਗਲ ਦੀ ਅੱਗ ਵਾਂਗ ਫੈਲ ਗਈ। ਸੱਥ 'ਚ ਔਰਤਾਂ ਕੋਲੇ, ਖੇਤਾਂ 'ਚ ਕੰਮ ਕਰਦੇ ਮਜ਼ਦੂਰਾਂ, ਜ਼ਿਮੀਂਦਾਰਾਂ ਕੋਲ, ਸਭ ਕੋਲ ਇਸ ਗੱਲ ਦੀ ਭਿਣਕ ਪੈ ਗਈ। ਵਿਹੜੇ ਦੀਆਂ ਔਰਤਾਂ ਮੂੰਹ ਤੇ ਚੁੰਨੀਆਂ ਧਰ ਕੇ ਗੱਲਾਂ ਕਰਨ ਲੱਗੀਆਂ, ਭਾਈ ਬੰਗਾਲਣ ਕੋਲ ਤਾਂ ਮੁੰਡਾ ਹੋ ਗਿਆ। ਕੁੜੇ ਨਸੀਰਾਂ ਨੂੰ ਤਾਂ ਕਹਿੰਦੇ ਦੂਜੀ ਬਿਮਾਰੀ ਐ। ਨੀ ਕਿਹੜੀ? ਕੀ ਨਾਂ ਐ ਉਹਦਾ? ਹਾਂ ਸੱਚ, ਏਡਜ਼ ਊਡਜ਼ ਆ।
ਪਹਿਲਾਂ ਤਾਂ ਆਪਣੇ ਪਿੰਡ 'ਚ ਕਿਸੇ ਨੂੰ ਆਹ ਬਿਮਾਰੀ ਸੁਣੀ ਨਹੀਂ। ਲੈ ਭੁੰਨਣੀ ਕਿੱਥੋਂ ਲਿਆਈ ਐ? ਬੰਗਾਲ 'ਚੋਂ। ਇਹ ਕਾਹਨੂੰ ਲਿਆਈ ਐ? ਲਿਆਇਆ ਇਹਦਾ ਖਸਮ। ਵੀਰ ਤੁਰਿਆ ਫਿਰਦਾ ਟਰੱਕਾਂ ਤੇ, ਭਾਂਤ ਭਾਂਤ ਦੀਆਂ ਨਾਲ ਖੇਹ ਖਾਂਦਾ ਹੋਣਾ। ਮੈਂ ਸੁਣਿਆ ਟਿੱਬੀ ਵਾਲੇ ਬਾਬੇ ਕੋਲੇ ਗਏ ਨੇ ਕੋਈ ਓੜ ਪੋੜ ਕਰਾਉਣ। ਕਿਹੜੇ ਕਿਹੜੇ? ਜੱਗਾ ਤੇ ਨਸੀਰਾ। ਨਸੀਰਾ ਨੇ ਮੁੰਡਾ ਕੁੱਛੜ 'ਚ ਆਪ ਲਪੇਟਿਆ ਹੋਇਆ ਸੀ। ਉਹੋ ਜੈ ਰੋਇਆ ਮੇਲੂ ਵੀ ਨਾਲ ਸੀ। ਖਬਰੇ ਭਾਈ ਟਿੱਬੀ ਵਾਲਾ ਬਾਬਾ ਹੀ ਠੀਕ ਕਰਦੇ ਕੋੜ੍ਹਨ ਨੂੰ। ਬੁੜੀਆਂ ਤੋਂ ਤੁਰਦੀ ਤੁਰਦੀ ਗੱਲ ਸੱਥ 'ਚ ਬੈਠੇ ਸੁਰਜਣ ਹਰਾਂ ਕੋਲੇ ਵੀ ਪਹੁੰਚ ਗਈ। ਸੁਰਜਣ ਜਸਵੰਤ ਨੂੰ ਪੁੱਛਣ ਲੱਗਾ, ਜਸਵੰਤ ਸਿਆਂ, ਸੁਣਿਆ ਉਹ ਭਈਆ ਰਾਣੀ ਨੂੰ ਏਡਜ਼ ਹੈ? ਹੂੰ, ਮੈਂ ਵੀ ਸੁਣਿਆ, ਗੱਲ ਸੱਚੀ ਐ, ਮੈਂ ਰਿਪੋਰਟ ਵੀ ਵੇਖੀ ਐ। ਕਿਤੇ ਪਲੇਗ ਵਾਂਗੂ ਸਾਰੇ ਪਿੰਡ 'ਚ ਨਾ ਫੈਲ ਜਾਵੇ। ਸੋਹਣਾ ਅੱਖਾਂ ਮਲਦਾ ਚਿੰਤਤ ਹੁੰਦਾ ਬੋਲਿਆ। ਐਂ ਤਾਂ ਕਾਹਨੂੰ ਫੈਲਦੀ ਐ, ਜਿਹੜਾ ਉਹਦੇ ਨਾਲ ਖੇਹ ਖਾਊ ਉਹ ਮਰੂ। ਜਸਵੰਤ ਨੇ ਸੋਹਣੇ ਦੀ ਗੱਲ ਦਾ ਜਵਾਬ ਦਿੱਤਾ। ਆ ਜਿਹੜੇ ਦੋ ਚਾਰ ਮੁੰਡੇ ਜਾਂਦੇ ਸੀ ਉਹਦੇ ਕੋਲੇ, ਉਹਨਾਂ ਦਾ ਫਿਰ ਕੀ ਬਣੂ? ਸੋਹਣੇ ਨੇ ਆਪਣਾ ਵਹਿਮ ਦੂਰ ਕਰਨ ਲਈ ਸਵਾਲ ਕੀਤਾ। ਬਣਨਾ ਕੀ ਐ, ਮਾਂਜੇ ਗਏ, ਬੁਰੇ ਕੰਮਾਂ ਦੇ ਬੁਰੇ ਨਤੀਜੇ। ਹੁਣ ਤਾਂ ਸਾਲਿਆਂ ਦੇ ਮੂੰਹ ਤੋਂ ਮੱਖੀ ਵੀ ਨਹੀਂ ਉੱਡਦੀ, ਵਿਸਾਖਾ ਬੋਲਿਆ। ਸੱਚਮੁੱਚ ਹੀ ਪਿੰਡ ਦੀ ਮੁੰਡੀਰ ਦੇ ਸਾਹ ਸੂਤੇ ਗਏ। ਉਹਨਾਂ ਨੂੰ ਰੋਟੀ ਪਾਣੀ ਕੁਝ ਵੀ ਚੰਗਾ ਨਾ ਲੱਗਦਾ। ਇੱਕ ਦੂਜੇ ਕੋਲੇ ਬੈਠਦੇ ਤਾਂ ਇਹੋ ਗੱਲਾਂ ਕਰਦੇ, ਓਏ ਕਾਣਿਆ, ਤੂੰ ਵੀ ਗਿਆ ਸੀ? ਗੱਲਾਂ ਗੱਲਾਂ 'ਚ ਪਤਾ ਚੱਲਿਆ ਕਿ ਪੰਜ ਸੱਤ ਮੁੰਡੇ ਨਸੀਰਾਂ ਕੋਲੇ ਜਾਂਦੇ ਸੀ। ਹੁਣ ਸਾਰੇ ਨਸੀਰਾਂ ਤੇ ਕਚੀਚੀਆਂ ਵੱਟਣ ਲੱਗੇ, ਮਾਰ ਤੇ ਭੈਣ ਚੋ ਭਈਆ ਰਾਣੀ ਨੇ। ਬਈ ਆਪਾਂ ਨੂੰ ਨਹੀਂ ਕੁਛ ਹੁੰਦਾ, ਮੇਲੂ ਨਿਡਰ ਬਣਿਆ ਖੜਿਆ ਸੀ। ਕਿਉਂ ਸਾਲਿਆ, ਤੈਨੂੰ ਕਿਉਂ ਨਹੀਂ ਕੁਛ ਹੁੰਦਾ? ਮੈਂ ਤਾਂ ਬਾਈ ਕਿਤਾਬਾਂ 'ਚ ਪੜ੍ਹਿਆ ਸੀ ਏਡਜ਼ ਬਾਰੇ, ਬਈ ਏਡਜ਼ ਲਾ ਇਲਾਜ ਬਿਮਾਰੀ ਹੈ, ਆਪਾਂ ਤਾਂ ਫਿਰ ਸਾਵਧਾਨੀ ਰੱਖਦੇ ਸੀ। ਮੇਲੂ ਦਾ ਉੱਤਰ ਸੁਣ ਕੇ ਉਸ ਦੇ ਸਾਥੀ ਨਿਰਉੱਤਰ ਹੋ ਗਏ। ਉਹਨਾਂ ਦੇ ਚਿਹਰਿਆਂ ਤੇ ਪਸੀਨਾ ਆ ਗਿਆ, ਪਰ ਮੇਲੂ ਬੇਖੌਫ ਸੀ। ਚਲੋ ਜਨਕ ਦੀ ਸਲਾਹ ਲੈਨੇ ਆ ਜਾ ਕੇ। ਮੇਲੂ ਨੇ ਸਾਰਿਆਂ ਨੂੰ ਸਲਾਹ ਦਿੱਤੀ ਤਾਂ ਉਹ ਜਨਕ ਦੀ ਦੁਕਾਨ ਵੱਲ ਤੁਰ ਪਏ। ਜਨਕ ਨੇ ਧੀਰਜ ਨਾਲ ਗੱਲ ਸੁਣ ਕੇ ਸਾਰਿਆਂ ਨੂੰ ਸਲਾਹ ਦਿੱਤੀ, ਟੈਸਟ ਕਰਵਾ ਕੇ ਵੇਖ ਲਓ, ਪਤਾ ਲੱਗ ਜੂ। ਉਸ ਦੀ ਸਲਾਹ ਮੰਨਦਿਆਂ ਮੁੰਡੇ ਨੇੜਲੇ ਸ਼ਹਿਰ ਲੈਬੋਰਟਰੀ ਦੇ ਟੈਸਟ ਕਰਾਉਣ ਚਲੇ ਗਏ। ਉਹਨਾਂ ਸਭ ਤੋਂ ਪਹਿਲਾਂ ਇਹੋ ਸਵਾਲ ਪੁੱਛਿਆ, ਇਹ ਕਿਵੇਂ ਹੋ ਜਾਂਦੀ ਹੈ ਜੀ? ਮੈਂ ਤਾਂ ਇੱਕ ਵਾਰੀ ਗਿਆ ਸੀ। ਇੱਕ ਵਾਰੀ ਨਾਲ ਤਾਂ ਨਹੀਂ ਏਡਜ਼ ਹੁੰਦੀ, ਲੈਬੋਰਟਰੀ ਸਹਾਇਕ ਨੇ ਉਹਨਾਂ ਨੂੰ ਦਿਲਾਸਾ ਦਿੱਤਾ। ਘਬਰਾਓ ਨਾ, ਸਭ ਠੀਕ ਹੋ ਜੂ, ਅੱਗੇ ਤੋਂ ਪਰਹੇਜ਼ ਰੱਖੋ। ਨਤੀਜਾ ਪੋਜ਼ਿਟਿਵ ਹੋਣ ਤੇ ਦੋ ਮੁੰਡੇ ਤਾਂ ਚੁੱਪ ਹੀ ਹੋ ਗਏ, ਮੂੰਹ ਤੇ ਜਿੰਦਰਾ ਲੱਗ ਗਿਆ। ਮਾਨਸਿਕ ਸੰਤੁਲਨ ਇੰਨਾ ਜ਼ਿਆਦਾ ਵਿਗੜ ਗਿਆ, ਉਹਨਾਂ ਨੇ ਇਕੱਠੇ ਹੋ ਕੇ ਭਾਖੜਾ ਨਹਿਰ 'ਚ ਛਾਲ ਮਾਰੀ ਤੇ ਜਾਨ ਤੋਂ ਹੱਥ ਧੋ ਬੈਠੇ। ਪਿੰਡ ਦੇ ਕਈ ਸਿਆਣੇ ਬੰਦੇ ਕਹਿੰਦੇ, ਇਹਨੂੰ ਗੰਦੀ ਤੀਵੀਂ ਨੂੰ ਪਿੰਡ 'ਚੋਂ ਕੱਢੋ, ਆ ਮੇਲੂ ਵਰਗਿਆਂ ਦੇ ਵੀ ਮਾਰੋ ਗੋਲੀ।
ਸਾਲੇ ਬੇਹਾ ਦਲੀਆ ਖਾਂਦੇ ਸੀ। ਜਸਵੰਤ ਨੇ ਇਸ ਗੱਲ ਦਾ ਵਿਰੋਧ ਕੀਤਾ, ਕਹਿੰਦਾ, ਇਹਨਾਂ ਨੂੰ ਵੀ ਜੀਣ ਦਾ ਹੱਕ ਹੈ, ਬਸ ਆਪਣੀ ਬਚਤ ਰੱਖੋ। ਬਘੇਲ ਹੋਰੀਂ ਪਹਿਲਾਂ ਹੀ ਆਪਣੀ ਹਾਰ ਕਰਕੇ ਬੁਖਲਾਹਟ 'ਚ ਸੀ। ਕਹਿਣ ਲੱਗੇ, ਆ ਗਿਆ ਵੱਡਾ ਸਿਆਣਾ, ਸਾਰੇ ਪਿੰਡ ਦੇ ਊਈਂ ਗੋਲੀ ਮਾਰ। ਪਰ ਜਸਵੰਤ ਨੇ ਕਿਸੇ ਦੀ ਪਰਵਾਹ ਨਾ ਕੀਤੀ। ਸਿਵਲ ਹਸਪਤਾਲ ਦੇ ਡਾਕਟਰਾਂ ਦੀ ਟੀਮ ਸੱਦੀ, ਉਹਨਾਂ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ। ਡਾਕਟਰਾਂ ਦੀ ਟੀਮ ਨੇ ਪੀਰਾਂ ਵਾਲੀ 'ਚ ਏਡਜ਼ ਜਾਗਰੂਕਤਾ ਕੈਂਪ ਲਾਇਆ। ਗੁਪਤ ਰੋਗਾਂ ਦੇ ਮਾਹਰ ਡਾਕਟਰ ਵਿਜੇਂਦਰ ਰੋਹਿਲਾ ਨੇ ਪੂਰਾ 1 ਘੰਟੇ ਦਾ ਭਾਸ਼ਣ ਦਿੰਦਿਆਂ ਏਡਜ਼ ਦੇ ਕਾਰਨ, ਲੱਛਣ ਤੇ ਬਚਾਅ ਤੇ ਉਪਾਅ ਬਾਰੇ ਦੱਸਿਆ। ਜਾਂਦੇ ਸਮੇਂ ਬਚਤ ਲਈ ਲੋਹੜੀ ਦੀ ਦਵਾਈ ਵੀ ਵੰਡ ਕੇ ਗਏ। ਸੱਥ 'ਚ ਬੈਠਾ ਜੱਗਾ ਵੀ ਭਾਸ਼ਣ ਸੁਣਦਾ ਰਿਹਾ। ਅਚਾਨਕ ਖਾਮੋਸ਼ ਹੋ ਉੱਠਿਆ, ਉੱਠ ਖੜ੍ਹਾ ਹੋ ਗਿਆ। ਕੱਪੜੇ ਝਾੜ ਕੇ ਸਿੱਧਾ ਹੀ ਡਾਕਟਰ ਜਨਕ ਕੋਲੇ ਜਾ ਪਹੁੰਚਿਆ। ਫੈਨੋਡਿਲ ਦੀਆਂ ਦੋ ਪੁੜੀਆਂ ਲੈ ਲਈਆਂ। ਇੱਕ ਪੁੜੀ ਖੋਲ੍ਹ ਕੇ ਉਸੇ ਸਮੇਂ ਹੀ ਫੱਕਾ ਮਾਰਿਆ। ਖੂੰਜੇ 'ਚ ਪਏ ਘੜੇ 'ਚੋਂ ਰਬੜ ਦੇ ਡੱਬੇ ਨਾਲ ਪਾਣੀ ਪੀ ਲਿਆ। ਫਿਰ ਉਸ ਦੇ ਮਨ ਵਿੱਚ ਪਤਾ ਨਹੀਂ ਕੀ ਔੜੀ, ਧਰਮਪੁਰੇ ਵਾਲੇ ਸੂਏ ਦੀ ਪਟੜੀ ਚੱਲ ਪਿਆ। ਉਸ ਦੇ ਬੁੱਲ੍ਹ ਸੁੱਕ ਰਹੇ ਸੀ, ਵਾਰ-ਵਾਰ ਪਾਣੀ ਦੀ ਤੇਹ ਲੱਗ ਰਹੀ ਸੀ। ਸੂਏ 'ਚ ਉਤਰ ਕੇ ਪਾਣੀ ਪੀਣ ਲੱਗਾ, ਡਿੱਗ ਪਿਆ। ਉਸ ਦਾ ਗਿੱਟਾ ਉਤਰ ਗਿਆ। ਉਹ ਸੂਏ ਦੀ ਪਟੜੀ ਤੇ ਹੀ ਨਿਢਾਲ ਹੋਇਆ ਪਿਆ ਰਿਹਾ। ਕੋਲ ਦੀ ਟਰੈਕਟਰ ਟਰਾਲੀਆਂ ਲੰਘਦੀਆਂ ਰਹੀਆਂ। ਸ਼ਾਮਾਂ ਪੈ ਗਈਆਂ। ਗੁਆਂਢੀ ਪਿੰਡ ਦਾ ਜ਼ਮੀਂਦਾਰ ਆਪਣੇ ਟਰੈਕਟਰ ਟਰਾਲੀ ਤੇ ਪੀਰਾਂ ਵਾਲੀ ਦੇ ਦਿਹਾੜੀਆਂ ਨੂੰ ਛੱਡਣ ਲਈ ਜਾ ਰਿਹਾ ਸੀ। ਉਸ ਨੇ ਝਾੜੀਆਂ 'ਚ ਪਏ ਜੱਗੇ ਨੂੰ ਤੱਕਿਆ, ਟਰੈਕਟਰ ਰੋਕ ਲਿਆ। ਸਾਰਿਆਂ ਨੇ ਪਛਾਣ ਲਿਆ, ਕਹਿੰਦੇ, ਇਹ ਤਾਂ ਆਪਣੇ ਪਿੰਡ ਵਾਲਾ ਜੱਗਾ ਏ। ਕੁਝ ਮੁੰਡਿਆਂ ਨੇ ਚੁੱਕ ਕੇ ਟਰਾਲੀ 'ਚ ਸੁੱਟ ਲਿਆ। ਜਦੋਂ ਜੱਗੇ ਨੂੰ ਚੁੱਕਿਆ ਤਾਂ ਕਹਿੰਦੇ, ਓਏ ਮੈਨੂੰ ਛੱਡ ਦਿਓ ਓਏ। ਉਸਦੇ ਪੈਰ ਚਿੱਕੜ ਨਾਲ ਲਿਬੜੇ ਪਏ ਸੀ, ਸੱਜੇ ਹੱਥ ਦਾ ਗੁੱਟ ਸੁੱਜ ਗਿਆ, ਮੂੰਹ 'ਚੋਂ ਝੱਗ ਆ ਰਹੀ ਸੀ। ਵਿਹੜੇ ਦੇ ਮੁੰਡਿਆਂ ਨੇ ਜੱਗੇ ਨੂੰ ਲਿਆ ਕੇ ਮੰਜੇ ਤੇ ਸੁੱਟ ਦਿੱਤਾ। ਕਿੱਥੇ ਪਿਆ ਸੀ? ਮੇਲੂ ਨੇ ਮੁੰਡਿਆਂ ਨੂੰ ਪੁੱਛਿਆ। ਸੂਏ ਤੇ, ਭਾਵੇਂ ਕੋਲ। ਮੇਲੂ ਨੇ ਹਿਲਾ ਕੇ ਦੇਖਿਆ, ਜੱਗਾ ਕੁਝ ਨਾ ਬੋਲਿਆ। ਫਿਰ ਉਹ ਡਾਕਟਰ ਜਨਕ ਨੂੰ ਬੁਲਾ ਲਿਆਇਆ। ਓਏ ਜੱਗੇ, ਲੈ ਗੋਲੀਆਂ ਖਾ ਲੈ। ਜਨਕ ਨੇ ਰੋਜ਼ ਦੀ ਤਰ੍ਹਾਂ ਚਿਹੜ ਕੀਤੀ। ਇਹਦਾ ਤਾਂ ਟੱਟੂ ਪਾਰ ਹੋ ਗਿਆ, ਉੱਤੋਂ ਕੱਪੜਾ ਪਾ ਦੋ। ਜੱਗੇ ਦੇ ਸਾਹ ਪੂਰੇ ਹੋ ਗਏ ਸੀ। ਸਵੇਰ ਹੁੰਦਿਆਂ ਸਾਰ ਹੀ ਪਿੰਡ 'ਚ ਖ਼ਬਰ ਫੈਲ ਗਈ। ਰਾਤ ਜੱਗਾ ਚੋਲਾ ਛੱਡ ਗਿਆ, ਭੰਗ ਦੇ ਭਾਣੇ ਗਿਆ। ਦੁੱਲਾ ਉਸ ਨੂੰ ਵਾਰ-ਵਾਰ ਕੋਥਲ ਕੇ ਵੇਖ ਰਿਹਾ ਸੀ। ਓਏ ਯਾਰਾ, ਤੂੰ ਧੋਖਾ ਕਰ ਗਿਆ, ਜੇ ਜਾਣਾ ਸੀ ਤਾਂ ਮੈਨੂੰ ਵੀ ਨਾਲ ਲੈ ਜਾਂਦਾ। ਸ਼ਰੀਕੇ ਕਬੀਲੇ ਵਾਲੇ ਤੇ ਰਿਸ਼ਤੇਦਾਰ ਪਹੁੰਚਣੇ ਸ਼ੁਰੂ ਹੋ ਗਏ। ਸੱਥਰ ਤੇ ਬੈਠੇ ਲੋਕ ਗੱਲਾਂ ਕਰਨ, ਕੋਹੜੀ ਨੂੰ ਦੀਪੋ ਦਾ ਹੇਰਵਾ ਮਾਰ ਗਿਆ। ਊਂ ਜਿਵੇਂ ਮਰਜ਼ੀ ਸੀ, ਦੀਪੋ ਨੂੰ ਨਹੀਂ ਕਦੇ ਮਾੜਾ ਬੋਲਿਆ। ਤੂਤ ਦੀ ਛਮਕੀ ਲੈ ਕੇ ਜਾਣੀ ਤੁਰਿਆ ਫਿਰਦਾ ਸੀ। ਪਤੰਦਰ ਨੇ ਮੇਲਾ ਨਹੀਂ ਕਦੇ ਕੋਈ ਛੱਡਿਆ, ਸਾਰਿਆਂ ਤੋਂ ਮੂਹਰੇ ਹੁੰਦਾ ਸੀ। ਜਸਵੰਤ ਸਵੇਰੇ ਉੱਠਿਆ ਹੀ ਸੀ, ਗੁਰੂ ਘਰੋਂ ਵਾਪਸ ਆਈ ਹਰਦੀਪ ਬੋਲੀ, ਜੱਗਾ ਪੂਰਾ ਹੋ ਗਿਆ, ਉਧਰ ਮੁੰਡੇ ਲੱਕੜਾਂ ਇਕੱਠੀਆਂ ਕਰਦੇ ਫਿਰਦੇ ਨੇ।
ਐਂ ਕੋਹੜੀ ਨੂੰ ਕੀ ਹੋ ਗਿਆ? ਜਸਵੰਤ ਹੈਰਾਨ ਹੋਇਆ। ਓਏ ਭਾਈ, ਗੋਲੀ ਗੱਟਾ ਵੱਧ ਛਕ ਗਿਆ, ਝੱਲਿਆ ਗਿਆ ਨਹੀਂ। ਧਰਮਪੁਰੇ ਵਾਲੇ ਸੂਏ 'ਚ ਡਿੱਗ ਪਿਆ ਸੀ। ਕਹਿੰਦੇ ਬੱਸ ਪਾਣੀ ਦੇ ਬੁਲਬੁਲੇ ਵਾਂਗੂ ਫੁੱਟ ਗਿਆ। ਜੱਗੇ ਦੇ ਘਰ ਵੱਲੋਂ ਆਏ ਘੁੱਦੇ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ। ਪਤੰਦਰ ਨੇ ਸਾਰੇ ਘਰ ਦਾ ਬੇੜਾ ਮੂਧਾ ਮਾਰਤਾ। ਦੇਖ ਲੈ ਚਾਚਾ ਸਿਆਂ, ਨਸ਼ਿਆਂ ਦੇ ਕਾਰੇ। ਨਸ਼ੇ ਕਾਹਨੂੰ ਛੱਡਦੇ ਨੇ ਸ਼ੇਰਾ, ਨਸ਼ਿਆਂ ਦਾ ਪੱਟਿਆ ਨਹੀਂ ਕੋਈ ਤਾਬ ਆਉਂਦਾ। ਚੱਲ ਚਾਚਾ, ਦੋ ਘੜੀ ਬੈਠ ਅੱਗੇ। ਜਸਵੰਤ ਦੇ ਆਖਣ ਤੇ ਉਹ ਜੱਗੇ ਦੇ ਘਰ ਨੂੰ ਚੱਲ ਪਏ। ਪਿੰਡ ਦੀ ਸੱਥ ਕੋਲ ਦੀ ਲੰਘਣ ਲੱਗੇ ਤਾਂ ਸੱਥ ਵੀ ਸੁੰਨੀ ਪਈ ਸੀ। ਅੱਜ ਵਿਸਾਖੇ ਹੋਰੇ ਵੀ ਨਹੀਂ ਆਏ ਸ਼ੇਰਾ। ਤਿੱਤਰ ਤਾਂ ਹੇਰਵਾ ਕਰ ਗਏ ਚਾਚਾ, ਨਾਲੇ ਵਿਸਾਖਾ ਵੀ ਦੱਸਦਾ ਸੀ, ਕਹਿੰਦਾ ਹੁਣ ਸਾਡੇ ਸਰੀਰ ਨਹੀਂ ਰਹੇ ਤੁਰਨ ਫਿਰਨ ਵਾਲੇ। ਬੋਹੜ ਕੋਲੋਂ ਉਹ ਲੰਘਣ ਲੱਗੇ ਤਾਂ ਜ਼ੋਰ ਦੀ ਹਵਾ ਦਾ ਬੁੱਲਾ ਆਇਆ, ਜਿਸ ਨਾਲ ਬੋਹੜ ਦੇ ਪੱਤੇ ਦੂਰ ਤੱਕ ਉੱਡ ਗਏ। ਜਸਵੰਤ ਹੋਰਾਂ ਦੇ ਪਹੁੰਚਣ ਤੱਕ ਜੱਗੇ ਦੀ ਨਹਾਈ ਧੋਈ ਹੋ ਗਈ ਸੀ। ਚਲੋ ਚੱਕੋ ਭਾਈ। ਆਥਣ ਦੀ ਦੇਰ ਸੀ, ਅਰਥੀ ਘਰ ਚੋਂ ਉੱਠ ਗਈ। ਕੋਹੜੀ ਨੂੰ ਨੇਕੀ ਦਾ ਮੋਢਾ ਵੀ ਨਸੀਬ ਨਹੀਂ ਹੋਇਆ। ਭੀੜ 'ਚ ਸ਼ਾਮਲ ਹੁੰਦਿਆਂ ਘੁੱਦੇ ਨੇ ਜਸਵੰਤ ਨੂੰ ਕਿਹਾ, ਨੇਕੀ ਨੇ ਛਿੰਦਾ ਅਸਾਮ ਦਾ ਗੇੜਾ ਲੈ ਕੇ ਗਏ ਨੇ, ਅਜੇ ਤੱਕ ਵਾਪਸ ਨਹੀਂ ਆਏ। ਜੱਗਰ ਨੇ ਫੋਨ ਕਰਕੇ ਛਿੰਦੇ ਨੂੰ ਜੱਗੇ ਦੀ ਮੌਤ ਬਾਰੇ ਦੱਸ ਤਾਂ ਦਿੱਤਾ ਸੀ, ਪਰ ਛਿੰਦਾ ਕਹਿੰਦਾ, ਹਲੇ ਤਾਂ ਅਸੀਂ ਸਿਲੀਗੁੜੀ ਨਹੀਂ ਟੱਪੇ, ਸੰਸਕਾਰ ਤੇ ਤਾਂ ਅੱਪੜਿਆ ਨਹੀਂ ਜਾਣਾ। ਜੱਗੇ ਦੇ ਸੰਸਕਾਰ ਹੋਣ ਤੱਕ ਹਰ ਕੋਈ ਆਪਣੀ ਸਿਆਣਪ ਘੋਟਦਾ ਰਿਹਾ। ਬੰਦਾ ਤਾਂ ਬਾਈ ਮੇਰੀ ਮੇਰੀ ਕਰਦਾ ਫਿਰਦਾ, ਪਰ ਬੰਦੇ 'ਚ ਹੈ ਕੀ? ਕੁਛ ਨਹੀਂ। ਕਿਵੇਂ ਭੱਜਿਆ ਫਿਰਦਾ ਦਿਨ ਰਾਤ ਧੀਆਂ ਪੁੱਤਾਂ ਵਾਸਤੇ, ਧੀਆਂ ਪੁੱਤ ਕਿਹੜਾ ਨਾਲ ਜਾਂਦੇ ਨੇ। ਆਪਣੇ ਵੀ ਭਾਈ ਧਰਮ ਕਰਮ ਦੀਆਂ ਗੱਲਾਂ ਇੱਥੇ ਯਾਦ ਆਉਂਦੀਆਂ ਨੇ, ਜਦੋਂ ਘਰੇ ਵਗ ਗਏ ਫੇਰ ਉਹੀ ਦੀ ਗੇੜ 'ਚ ਪੈ ਜਾਂਗੇ। ਹੂੰ, ਆਹ ਗੱਲ ਐ ਜਮਾਂ ਸੱਚੀ, ਮੋਹ ਮਾਇਆ ਤੋਂ ਕਾਹਨੂੰ ਪੈਂਡਾ ਸੁੱਟਦਾ। ਆਪਣੀਆਂ ਗੱਲਾਂ 'ਚ ਕਈ ਬੰਦਿਆਂ ਨੂੰ ਤਾਂ ਪਤਾ ਹੀ ਲੱਗ ਗਿਆ ਕਦ ਗੁਰੂ ਘਰ ਵਾਲੇ ਬਾਬੇ ਨੇ ਅਰਦਾਸ ਵੀ ਕਰ ਦਿੱਤੀ ਸੀ। ਅੱਗ ਦੀਆਂ ਲਪਟਾਂ ਅਸਮਾਨ ਵੱਲ ਮੂੰਹ ਵੀ ਟੱਡਣ ਲੱਗ ਪਈਆਂ ਸੀ। ਡੱਕੇ ਤੋੜਦੇ ਤੇ ਸ਼ਮਸ਼ਾਨ ਘਾਟ ਵਾਲੇ ਨਲਕੇ ਤੋਂ ਹੱਥ ਧੋ ਕੇ ਸਭ ਪਿੰਡ ਵੱਲ ਤੁਰ ਪਏ। ਜੱਗੇ ਦੇ ਗੁਆਂਢ 'ਚ ਸ਼ਾਮ ਤੱਕ ਘੁਸਰ-ਮੁਸਰ ਹੁੰਦੀ ਰਹੀ। ਗਲੀ ਵਾਲੇ ਨਸੀਰਾਂ ਬਾਰੇ ਆਪਸ ਵਿੱਚ ਵਿਚਾਰ ਕਰਨ ਲੱਗੇ, ਇਹਨੂੰ ਬਿਮਾਰੀ ਨੂੰ ਪਿੰਡ 'ਚੋਂ ਬਾਹਰ ਕੱਢੋ ਓਏ। ਮੇਲੂ ਨੂੰ ਭਿਣਕ ਪਈ ਤਾਂ ਨਸੀਰਾਂ ਕੋਲੇ ਜਾ ਪਹੁੰਚਿਆ। ਨਸੀਰਾਂ ਗੰਭੀਰ ਮੁੰਦਰਾ 'ਚ ਬੈਠੀ ਸੀ। ਉਹ ਤਾਂ ਅਤੀਤ ਨਾਲ ਜਾ ਜੁੜੀ ਸੀ। ਬੀਤੇ ਨੂੰ ਯਾਦ ਕਰਦਿਆਂ ਉਸ ਨੂੰ ਪਤਾ ਹੀ ਨਾ ਰਿਹਾ ਕਦ ਮੇਲੂ ਆ ਪਹੁੰਚਿਆ ਸੀ। ਆਪਣੀ ਜ਼ਿੰਦਗੀ ਦੇ ਕਾਲੇ ਦਿਨ ਯਾਦ ਕਰਦਿਆਂ ਉਸ ਨੂੰ ਕੰਬਣੀ ਜਿਹੀ ਛਿੜੀ। ਉਸ ਨੂੰ ਯਾਦ ਆਇਆ, ਉਹ ਛੋਟੀ ਜਿਹੀ ਹੁੰਦੀ ਸੀ, ਉਸ ਦੇ ਮਾਂ-ਪਿਓ ਬਚਪਨ ਉਮਰੇ ਹੀ ਛੱਡ ਕੇ ਤੁਰ ਗਏ। ਉਸ ਦਾ ਪਾਲਣ ਪੋਸ਼ਣ ਉਸ ਦੇ ਚਾਚੇ ਨੇ ਕੀਤਾ ਸੀ। ਲਾਲਚੀ ਚਾਚੇ ਨੇ ਉਸ ਨੂੰ ਬਚਪਨ ਉਮਰੇ ਹੀ ਮਜ਼ਦੂਰੀ ਵੱਲ ਧੱਕ ਦਿੱਤਾ।
ਜਵਾਨ ਹੋਈ ਤਾਂ ਉਸ ਦਾ ਤਨ ਵੇਚਣ ਲੱਗ ਪਿਆ। ਨਸੀਰਾਂ ਆਪਣੇ ਆਪ ਨੂੰ ਰੇਲ ਦੀ ਪਟੜੀ ਮਹਿਸੂਸ ਕਰਦੀ, ਜਿਸ ਦੀ ਹਿੱਕ ਤੇ ਕਿੰਨੀਆਂ ਹੀ ਗੱਡੀਆਂ ਦੌੜੀਆਂ ਸੀ। ਫਿਰ ਉਸਦੇ ਚਾਚੇ ਨੇ ਪੈਸਿਆਂ ਦੇ ਲਾਲਚ ਨਸੀਰਾਂ ਨੂੰ 5000 'ਚ ਨੇਕੀ ਨੂੰ ਵੇਚ ਦਿੱਤਾ। ਪੰਜਾਬ ਆਈ ਤਾਂ ਸੋਚਿਆ ਸ਼ਾਇਦ ਨਵੀਂ ਜ਼ਿੰਦਗੀ ਸ਼ੁਰੂ ਹੋਵੇਗੀ, ਇੱਕ ਸੁਨਹਿਰੀ ਜ਼ਿੰਦਗੀ। ਪਰ ਵਕਤ ਬੀਤਦਿਆਂ ਵਸਦੀ ਜ਼ਿੰਦਗੀ ਕਾਲੀ ਹੁੰਦੀ ਗਈ। ਹਰ ਇੱਕ ਨੂੰ ਖੁਸ਼ ਕਰਨ ਲਈ ਨਸੀਰਾਂ ਕੱਪੜੇ ਦੇ ਥਾਨ ਵਾਂਗ ਵਿਛਦੀ ਰਹੀ ਤੇ ਆਪ ਦਿਨੋਂ-ਦਿਨ ਸੁੰਗੜਦੀ ਰਹੀ। ਨਸੀਰਾਂ ਨੂੰ ਅੱਜ ਆਪਣੀ ਜ਼ਿੰਦਗੀ ਗੋਲ ਗੰਢ ਵਰਗੀ ਜਾਪੀ, ਜਿਹੜੀ ਕਿਸੇ ਤਰ੍ਹਾਂ ਖੁੱਲ੍ਹਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਨਸੀਰਾਂ ਦੀਆਂ ਅੱਖਾਂ ਭਰ ਆਈਆਂ, ਅੱਖਾਂ ਵਿੱਚ ਡਲਕਦੇ ਹੰਝੂ ਗੋਦ 'ਚ ਪਏ ਬਲੂਰ ਦੇ ਮੱਥੇ ਤੇ ਜਾ ਡਿੱਗੇ। ਮੇਲੂ ਨੇ ਆਣ ਕੇ ਹਲੂਣੀ ਤਾਂ ਡਰ ਗਈ। ਨਸੀਰਾਂ, ਪਿੰਡ ਵਾਲੇ ਤੈਨੂੰ ਪਿੰਡੋਂ ਕੱਢਣ ਨੂੰ ਫਿਰਦੇ ਨੇ, ਤੂੰ ਭੱਜ ਜਾ ਕਿਧਰੇ। ਮੈਂ ਅਬ ਕਿੱਥੇ ਜਾਣਾ ਮੇਲੂਆ, ਅਬ ਮੈਂ ਕਿੱਥੇ ਜਾਵਾਂਗੀ? ਨਸੀਰਾਂ ਦਾ ਮਨ ਹੋਰ ਵੀ ਭਰ ਆਇਆ। ਅਚਾਨਕ ਮੇਲੂ ਦੇ ਕੰਨਾਂ 'ਚ ਗਲੀ 'ਚੋਂ ਤਿੱਖੀ ਆਵਾਜ਼ ਸੁਣਾਈ ਦਿੱਤੀ। ਮੇਲੂ ਨੇ ਚੋਰ ਨਜ਼ਰ ਨਾਲ ਬਾਹਰ ਆ ਕੇ ਵੇਖਿਆ। ਹੁਣ ਗਲੀ ਵਿੱਚ ਪੂਰਾ ਇਕੱਠ ਹੋ ਗਿਆ ਸੀ। ਕਈ ਮੋਤਬਰ ਬੰਦੇ ਆਖਣ ਲੱਗੇ, ਅੱਜ ਤਾਂ ਕੱਟਾ-ਕੱਟੀ ਕੱਢ ਕੇ ਹੀ ਹਟਾਂਗੇ। ਚਲੋ ਜਸਵੰਤ ਦੀ ਵੀ ਸਲਾਹ ਲੈਂਦੇ ਆਂ। ਜਗਨੇ ਨੇ ਸਲਾਹ ਦਿੱਤੀ ਤਾਂ ਸਾਰੇ ਜਸਵੰਤ ਦੇ ਘਰ ਨੂੰ ਚੱਲ ਪਏ। ਜਸਵੰਤ ਤਾਂ ਸ਼ਾਮ ਹੁੰਦਿਆਂ ਹੀ ਖੇਤ ਜਾ ਚੁੱਕਾ ਸੀ, ਕੁੱਦਾ ਵੀ ਨਾਲ ਸੀ। ਜਸਵੰਤ ਦਾ ਮਨ ਠੀਕ ਨਹੀਂ ਸੀ ਤਾਂ ਉਹ ਖੇਤ ਗੇੜਾ ਮਾਰਨ ਆ ਗਏ। ਚਾਚਾ ਸਿਆਂ, ਆਪਾਂ ਪਿੰਡ 'ਚ ਕੁਦਰਤੀ ਖੇਤੀ ਦਾ ਬੀਜ ਬੀਜੀਏ ਤੇ ਆਹ ਨੇਕੀ ਹੋਰਾਂ ਨੇ ਏਡਜ਼ ਦਾ ਬੀਜ ਬੀਜਤਾ। ਖੇਤ ਵੱਲ ਜਾਂਦਾ ਜਸਵੰਤ ਦੁਖੀ ਸੀ। ਇਹ ਬੀਜ ਤਾਂ ਸ਼ੇਰਾ ਚੁਗਣਾ ਵੀ ਬਹੁਤਾ ਔਖਾ। ਕੁੱਦੇ ਨੇ ਵੀ ਦੁਖੀ ਹਿਰਦੇ ਨਾਲ ਸਿਰ ਹਿਲਾਇਆ। ਕੁੱਦੇ ਨੇ ਵੇਖਿਆ, ਖੇਤਾਂ 'ਚ ਫਸਲਾਂ ਲਹਿਰਾ ਰਹੀਆਂ ਸੀ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਸੀ। ਹਰੀਆਂ ਭਰੀਆਂ ਫਸਲਾਂ ਵਿੱਚ ਸੂਰਜਮੁਖੀ ਦੇ ਫੁੱਲ ਵੀ ਦਿਖਾਈ ਦੇ ਰਹੇ ਸੀ। ਸੂਰਜਮੁਖੀ ਵੀ ਕਿੰਨੀ ਵੱਡੀ ਹੋ ਗਈ, ਹੁਣ ਤਾਂ ਬੰਦਾ ਵੀ ਲੁਕਾਉਂਦੀ ਹੈ। ਬੱਦਲਾਂ ਦੀ ਛਾਂ ਹੇਠ ਜਸਵੰਤ ਨੂੰ ਸੂਰਜਮੁਖੀ ਦੇ ਫੁੱਲ ਅੱਜ ਭੱਦੇ ਲੱਗ ਰਹੇ ਸੀ। ਕੁੱਦਾ ਉੱਚੇ ਲਏ ਸਫੈਦਿਆਂ ਨੂੰ ਵੇਖਦਾ ਫਿਰਦਾ ਸੀ। ਕਿੰਨਾ ਹੀ ਚਿਰ ਉਹ ਚੁੱਪ ਚਪੀਤੇ ਫਸਲਾਂ ਨੂੰ ਨਿਰਖਦੇ ਪਰਖਦੇ ਰਹੇ। ਜਸਵੰਤ ਨੇ ਛਿਪਦੇ ਵੱਲ ਨਜ਼ਰ ਮਾਰੀ। ਸੂਰਜ ਗੰਧਲੇ ਆਕਾਸ਼ ਵਿੱਚ ਘੁਲਦਾ ਜਾ ਰਿਹਾ ਸੀ। ਅਚਾਨਕ ਪਿੰਡ ਵਾਲੇ ਪਾਸਿਓਂ ਹਵਾ ਦਾ ਤੇਜ਼ ਬੁੱਲਾ ਆਇਆ, ਜਿਸ ਨਾਲ ਕੁੱਦੇ ਨੂੰ ਕੰਬਣੀ ਜਿਹੀ ਛਿੜੀ। ਛਾਂ-ਛਾਂ ਕਰਦੀ ਹਵਾ ਜਸਵੰਤ ਕੋਲ ਦੀ ਗੁਜ਼ਰ ਗਈ। ਕੁੱਦੇ ਨੇ ਆਪਦੀ ਚਿੱਟੀ ਦਾੜ੍ਹੀ ਤੇ ਉਲਝਦੇ ਵਾਲ ਠੀਕ ਕੀਤੇ ਤੇ ਜਸਵੰਤ ਨੂੰ ਆਖਣ ਲੱਗਿਆ, ਸ਼ੇਰਾ, ਮੈਨੂੰ ਲੱਗਦਾ ਪਿੰਡ ਰੋਈ ਜਾਂਦਾ, ਆਪਾਂ ਨੂੰ ਬੁਲਾਈ ਜਾਂਦਾ। ਹਾਂ ਚਾਚਾ, ਪਿੰਡ ਵੱਲੋਂ ਆਈ ਹਵਾ ਵੀ ਇਹੀ ਸੰਦੇਸ਼ ਦੇ ਗਈ ਹੈ। ਚੱਲ ਚਾਚਾ, ਪਿੰਡ ਨੂੰ ਆਪਣੀ ਲੋੜ ਹੈ। ਹਾਂ ਸ਼ੇਰਾ, ਅਗਲੀਆਂ ਨਸਲਾਂ ਆਪਾਂ ਨੂੰ ਤਾਅਨੇ ਮਾਰਿਆ ਕਰਨਗੀਆਂ, ਬਾਈ ਤੁਸੀਂ ਸਾਡੇ ਲਈ ਕੀ ਕੀਤਾ? ਕੁੱਦੇ ਦੇ ਆਖਣ ਦੀ ਦੇਰ ਸੀ, ਜਸਵੰਤ ਨੇ ਮੋਢੇ ਤੇ ਕਹੀ ਰੱਖੀ ਤੇ ਕਾਹਲੀ ਕਦਮ ਕੁੱਦੇ ਦੇ ਮਗਰ-ਮਗਰ ਚੱਲ ਪਿਆ। ਕਹੀ ਤਾਂ ਰੱਖ ਦੇ ਚਾਚਾ, ਇਸ ਦੀ ਲੋੜ ਤਾਂ ਖੇਤਾਂ ਨੂੰ ਐ। ਹੂੰ, ਤੂੰ 16 ਆਨੇ ਸੱਚ ਕਿਹਾ, ਆਖਦਾ ਕੁੱਦਾ ਮੋਟਰ ਵਾਲੇ ਕਮਰੇ 'ਚ ਕਹੀ ਰੱਖਣ ਚਲਾ ਗਿਆ।
ਵੱਟੋ-ਵੱਟ ਤੋਂ ਆਉਂਦਾ ਹੋਇਆ ਉਹ ਜਸਵੰਤ ਨਾਲ ਵੀ ਆ ਮਿਲਿਆ। ਹੁਣ ਉਹਨਾਂ ਨੂੰ ਸਿਰਫ਼ ਪੀਰਾਂ ਵਾਲੀ ਹੀ ਦਿਖਾਈ ਦੇ ਰਿਹਾ ਸੀ, ਸਿਰਫ਼ ਪੀਰਾਂ ਵਾਲੀ। ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।